ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਮੇਟੀ ਦਾ ਮੈਂ ਜੀ ਦਵਿੰਦਰ ਸਿੰਘ ਪ੍ਰਧਾਨ ਬੋਲ ਰਿਹਾ ਜੀ, ਜੋ ਅਸੀਂ ਨਸ਼ੇ ਵਿਰੁੱਧ ਚਲਾਈ ਹੈ। ਅਸੀਂ ਅੱਜ ਸਵੇਰ ਦਾ ਇੱਕ ਉਪਰਾਲਾ ਕੀਤਾ ਜੇ, ਜੋ ਕਿ ਇੱਕ ਡੇਲੀ ਰੂਟੀਨ ਨਾਲ ਇੱਥੋਂ ਰੋਜ਼ ਚਿੱਟਾ ਲੈਣ ਆਉਂਦਾ ਸੀ। ਡੇਲੀ ਤਿੰਨ ਤੋਂ ਚਾਰ ਵਾਰੀ, ਪੰਜ ਵਾਰੀ ਵੀ ਆਉਂਦਾ ਸੀ। ਪਰ ਅਸੀਂ ਸਵੇਰੇ ਇੱਕ ਮੁਹਿੰਮ ਚਲਾ ਕੇ ਉਹਨੂੰ ਚਿੱਟਾ ਬਰਾਮਦ ਕਰਕੇ 1000 ਰੁਪਏ ਦਾ ਲੈ ਗਿਆ, ਜੋ ਕਿ ਅਸੀਂ ਪਿੰਡ ਵਾਸੀ ਆ ਪਨਿਆੜ, ਉਹਦੇ ਘਰ ਵੀ ਗਏ ਆ, ਚਿੱਟੇ ਵਾਲੇ ਦੇ ਘਰ, ਉਹਨੂੰ ਕਸਟਮਰ ਨੂੰ ਲੈ ਕੇ, ਪਰ ਉਹ ਘਰੋਂ ਫਰਾਰ ਹੋ ਗਿਆ। ਫਿਰ ਇਸ ਤੋਂ ਬਾਅਦ ਅਸੀਂ ਜੋ ਵੀ ਪ੍ਰਸ਼ਾਸਨ ਨੂੰ ਮੰਗ ਕੀਤੀ ਹੈ ਕਿ ਜਿਹੜਾ ਚਿੱਟਾ ਪੀਣ ਵਾਲਾ ਜਾਂ ਲੈਣ ਵਾਲਾ ਆਉਂਦਾ ਆ, ਪਲੱਸ ਉਹ ਤਾਂ ਹੈਗਾ ਹੀ ਹੈਗਾ, ਨਾਲ ਜਿਹੜਾ ਵੇਚਣ ਵਾਲਾ ਆ ਉਹਦੇ 'ਤੇ ਪੂਰੀ ਕਾਰਵਾਈ ਕੀਤੀ ਜੇ। ਉਹਨਾਂ ਦੇ ਘਰ ਦੀਆਂ ਗੁਰਕੀਆਂ ਤੱਕ ਜੋ ਵੀ ਹੈ, ਉਹਨਾਂ ਨੇ ਕਿੱਥੋਂ ਕਿੱਥੋਂ ਤੱਕ ਆਪਣੇ ਪੈਸੇ ਇਨਵੋਲਵ ਕੀਤੇ ਆ। ਅਸੀਂ ਇਹ ਵਾਰ-ਵਾਰ ਪ੍ਰਸ਼ਾਸਨ ਨੂੰ ਮੰਗ ਬੜੀ ਵਾਰੀ ਕੀਤੀ ਹੈ, ਪਰ ਸਾਡੀ ਕੋਈ ਸੁਣਵਾਈ ਨਹੀਂ ਹੁੰਦੀ। ਪਰ ਅਸੀਂ ਅੱਗੇ ਹੋਰ ਉਪਰਾਲਾ ਤੇਜ਼ ਕਰਨਾ, ਜੋ ਕਿ ਅਸੀਂ ਭਗਵੰਤ ਮਾਨ ਸਾਹਿਬ ਤੱਕ ਵੀ, ਸੀਐਮ ਤੱਕ ਰਿਪੋਰਟ ਪਹੁੰਚਾਉਣੀ ਹੈ ਕਿ ਸਾਡੇ ਪਿੰਡ ਦਾ ਪੂਰਾ ਖਿਆਲ ਰੱਖਿਆ ਜਾਵੇ। ਇਹ ਨਸ਼ੇ 'ਤੇ ਬਹੁਤ ਹੀ ਅਲਰਟ ਆ, ਬਹੁਤ ਹੀ ਹਾਈ ਲੈਵਲ 'ਤੇ ਜਾ ਰਿਹਾ ਜੀ।
ਤੇ ਪੁਲਿਸ ਪ੍ਰਸ਼ਾਸਨ ਨੂੰ ਕੋਈ ਰਿਪੋਰਟ ਕੀਤੀ?
ਸਰ, ਪੁਲਿਸ ਪ੍ਰਸ਼ਾਸਨ ਨੂੰ ਰਿਪੋਰਟ ਕੀਤੀ ਜੇ, ਪਰ ਹੁਣ ਵੇਖੋ, ਉਹ ਤੇ ਜਿਹੜਾ ਵਿੱਚ ਪੀਣ ਵਾਲਾ ਆ ਉਹਨੂੰ ਤੇ ਲੈ ਗਏ ਆ, ਪਰ ਜਿਹੜਾ ਵੇਚਣ ਵਾਲਾ ਆ ਉਹ ਘਰੋਂ ਨਹੀਂ ਮਿਲਿਆ। ਹੁਣ ਉਹਦੇ ਬਾਰੇ ਵੇਖੋ ਪੁਲਿਸ ਕੀ ਕਰਦੀ ਕਾਰਵਾਈ ਅਗਲੀ।
ਜੋ ਨਸ਼ਿਆਂ ਦੇ ਖਿਲਾਫ ਗੁਰਦਾਸਪੁਰ ਪੁਲਿਸ ਵੱਲੋਂ ਮੁਹਿੰਮ ਚਲਾਈ ਗਈ ਹੈ, ਕਾਫੀ ਪ੍ਰਾਪਤੀ ਮਿਲੀ। ਸੋ ਗਾਂਧੀਆਂ ਪਨਿਆੜ ਕਮੇਟੀ ਵੱਲੋਂ ਵੀ ਅੱਜ ਇੱਕ ਜਿਹੜੇ ਨਸ਼ਾ ਤਸਕਰ ਫੜੇ ਗਏ ਨੇ, ਕੀ ਕਹਿਣਾ ਚਾਹੋਗੇ?
ਇਹ ਅੱਜ ਮੈਨੂੰ ਸਵੇਰੇ ਇਹਨਾਂ ਦਾ ਫੋਨ ਆਇਆ ਸੀ ਵੀ ਉਹਦੇ ਪਿੰਡ ਦੇ ਵਿੱਚ ਕੋਈ ਇੱਦਾਂ ਦੀ ਕੋਈ ਐਕਟੀਵਿਟੀ ਹੋਈ ਆ। ਅਸੀਂ ਤੁਰੰਤ ਪੁਲਿਸ ਭੇਜ ਕੇ ਉਹ ਕਾਬੂ ਕੀਤੇ ਆ ਤੇ ਉਹਦੇ ਤੇ ਆਪਾਂ ਜਿਹੜੀ ਆ ਪ੍ਰੋਪਰ ਜਿਹੜਾ ਐਕਸ਼ਨ ਲੈ ਕੇ ਕਾਰਵਾਈ ਕਰ ਰਹੇ ਆ ਉਹਨਾਂ ਦੇ ਬੰਦਿਆਂ ਤੇ। ਬਾਕੀ ਇਹ ਅੱਜ ਮੇਰੇ ਕੋਲ ਆਏ ਵੀ ਆ ਸਾਰੀ ਕਮੇਟੀ, ਆਪਾਂ ਇਕੱਠੇ ਮੀਟਿੰਗ ਵੀ ਕੀਤੀ ਹੈ ਇਹਨਾਂ ਨਾਲ, ਔਰ ਮੈਂ ਇਹਨਾਂ ਨੂੰ ਆਸ਼ਵਾਸਨ ਦਵਾਇਆ ਵੀ ਆਪਣੇ ਏਰੀਏ ਦੇ ਵਿੱਚੋਂ, ਇਹਨਾਂ ਦੇ ਪਿੰਡ ਦੇ ਵਿੱਚੋਂ, ਜਿਹੜੇ ਸਾਡੇ ਏਰੀਏ ਦੇ ਬਦਨਾਮ ਪਿੰਡ ਨੇ, ਉੱਥੋਂ ਆਪਾਂ ਜਿਹੜਾ ਨਸ਼ਾ 100% ਖਤਮ ਕਰਾਂਗੇ ਔਰ ਇਹਨਾਂ ਦੇ ਸਹਿਯੋਗ ਨਾਲ ਹੀ ਖਤਮ ਕਰਾਂਗੇ ਜੀ।
ਸਰ, ਪ੍ਰਾਪਰਟੀ ਸੀਲ ਕਰਨ ਦੀ ਗੱਲ ਕੀਤੀ ਪੰਜਾਬ ਗਵਰਨਮੈਂਟ ਨੇ, ਕਿੰਨੇ ਕੁ ਵਾਰ?
ਪ੍ਰਾਪਰਟੀ ਸੀਲ ਕਰਨ ਦੇ ਸਾਡੇ ਜਿਹੜੇ, ਦੇਖੋ, ਪ੍ਰਾਪਰਟੀ ਸੀਲ ਕਰਨ ਦਾ ਇਹ ਤਰੀਕਾ ਹੁੰਦਾ ਜੀ, ਸਾਡੇ ਜਿਹੜਾ ਐਨਡੀਪੀਐਸ ਐਕਟ ਦੇ ਵਿੱਚ ਧਾਰਾ 68F ਹੈਗੀ ਆ, ਉਹਦੇ ਮੁਤਾਬਕ ਜਿਹੜਾ ਕਮਰਸ਼ੀਅਲ ਕੁਆਂਟੀਟੀ ਦੇ ਵਿੱਚ ਜਿਹੜਾ ਪਰਚਾ ਦਰਜ ਹੁੰਦਾ ਆ, ਉਹਦੇ ਵਿੱਚ ਜਿਹੜਾ ਜੇ ਕੋਈ ਬੰਦੇ ਨੇ ਆਪਣੇ ਆਪਣੇ ਪਰਿਵਾਰ ਦੇ ਨਾਂ ਤੇ ਉੱਤੇ ਜਾਂ ਕਿਸੇ ਰਿਸ਼ਤੇਦਾਰ ਦੇ ਨਾਂ ਤੇ ਉੱਤੇ ਕੋਈ ਪ੍ਰਾਪਰਟੀ ਪਿਛਲੇ 5 ਸਾਲ, 6 ਸਾਲ ਦੇ ਦੌਰਾਨ ਬਣਾਈ ਆ ਜਾਂ ਅੱਗੇ ਵੀ ਬਣਾਈ ਆ, ਉਹ ਸਾਰੀਆਂ ਪ੍ਰਾਪਰਟੀਆਂ ਜਿਹੜੀਆਂ ਅਸੀਂ ਵੈਰੀਫਾਈ ਕਰਕੇ, ਭਾਵੇਂ ਉਹ ਚੱਲ ਜਾਇਦਾਦ ਆ ਚਾਹੇ ਚੱਲ ਜਾਇਦਾਦ ਆ, ਉਹ ਅਸੀਂ ਉਹ ਫਰੀਜ਼ ਕਰਾਉਂਦੇ ਆ। ਕੰਪੀਟੈਂਟ ਅਥਾਰਟੀ ਨੂੰ ਆਪਾਂ ਉਹਦਾ ਕੇਸ ਬਣਾ ਕੇ ਭੇਜਦੇ ਆ। ਉਹਦੇ ਵਿੱਚ ਸਾਡੇ ਜਿਹੜੇ ਸਾਡੇ ਏਰੀਏ ਦਾ ਅਸੀਂ ਰਿਕਾਰਡ ਕੱਢਿਆ ਹੋਇਆ, ਉਹਦੇ ਆਪਾਂ ਪ੍ਰਾਪਰਟੀ ਫਰੀਜ਼ ਕਰਾਉਣ ਸੰਬੰਧੀ ਆਪਾਂ ਉਹਦੇ ਪ੍ਰੋਪਰ ਜਿਹੜੇ ਕੇਸ ਤਿਆਰ ਕਰ ਰਹੇ ਹਾਂ ਔਰ ਥੋੜ੍ਹੇ ਦਿਨਾਂ 'ਚ ਆਪਾਂ ਭੇਜਾਂਗੇ।
ਸਰ, ਕਈ ਵਾਰੀ ਨਸ਼ਾ ਤਸਕਰ ਫੜਾਉਣ ਵਾਲੇ ਜਿਹੜੇ ਹੁੰਦੇ ਨੇ, ਕੁਝ ਲੋਕ ਹੁੰਦੇ ਨੇ ਜੀ, ਉਹਨਾਂ ਉੱਤੇ ਵੀ ਐਕਸ਼ਨ ਪੁਲਿਸ ਕਰ ਦਿੰਦੀ ਹੈ, ਕੀ ਕਹਿਣਾ ਚਾਹੋਗੇ?
ਨਹੀਂ, ਇੱਦਾਂ ਦੀ ਨਹੀਂ ਕੋਈ ਗੱਲ ਹੈਗੀ ਯਾਰ। ਆਪਾਂ ਦੇਖੋ, ਜੇ ਕੋਈ ਵੀ ਕਿਸੇ ਕਿਸਮ ਦਾ ਕੋਈ ਐਲੀਗੇਸ਼ਨ ਕਿਸੇ ਤੇ ਲਾਉਂਦਾ, ਅਸੀਂ ਪਹਿਲਾਂ ਵੈਰੀਫਾਈ ਕਰਦੇ ਹਾਂ ਔਰ ਮੈਂ ਆਪਣੇ ਵੱਲੋਂ ਇਹ ਵਿਸ਼ਵਾਸ ਦਵਾਉਂਦਾ ਵੀ ਜੇ ਕੋਈ ਬੰਦਾ ਸਾਨੂੰ ਨਸ਼ਾ ਤਸਕਰਾਂ ਦੇ ਖਿਲਾਫ ਕੋਈ ਇਨਫੋਰਮੇਸ਼ਨ ਦੇਵੇਗਾ ਜਾਂ ਫੜਾਉਣ ਵਿੱਚ ਸਾਡੀ ਮਦਦ ਕਰੇਗਾ, ਪਹਿਲੀ ਗੱਲ ਤਾਂ ਉਹਦਾ ਨਾਂ ਹੀ ਆਪਾਂ ਸੀਕਰੇਟ ਰੱਖਾਂਗੇ। ਦੂਸਰੀ ਗੱਲ, ਜੇ ਉਹਦੇ ਖਿਲਾਫ ਜੇ ਕੋਈ ਨਸ਼ਾ ਤਸਕਰ ਕੋਈ ਪੰਗਾ ਵੀ ਲੈਂਦਾ ਤੇ ਅਸੀਂ ਉਹਦੇ ਖਿਲਾਫ ਸਖਤ ਐਕਸ਼ਨ ਲਵਾਂਗੇ। ਜਿਹੜਾ ਬੰਦਾ ਸਾਡੀ ਮਦਦ ਕਰੇਗਾ, ਉਹਦੇ ਨਾਲ ਅਸੀਂ 100% ਖੜ੍ਹੇ ਹਾਂ ਜੀ।
ਠੀਕ।